ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਜਿਹੜੇ ਮੇਰੇ ਵੀਰ ਆਏ ਆ ਚੈਨਲ ਤੇ ਨਵੇਂ, ਸਬਸਕ੍ਰਾਈਬ ਜਰੂਰ ਕਰ ਲਿਆ ਕਰੋ ਵੀਰ ਬਣੇ, ਤੇ ਹੌਸਲਾ ਜਿਹਾ ਹੋ ਜਾਂਦਾ। ਤੇ ਕਮੈਂਟ ਜਰੂਰ ਕਰ ਦਿਆ ਕਰੋ, ਤੁਹਾਡੇ ਵਾਸਤੇ ਵੀਡੀਓ ਪਾਉਣੇ ਆ ਤੇ ਖੇਤੀਬਾੜੀ ਨਾਲ ਸੰਬੰਧਿਤ ਵੀਡੀਓ ਪਾਉਣੇ ਆ ਸਾਰੀ। ਤੇ ਕਰਦੇ ਆ ਗੱਲਬਾਤ ਮਹਿੰਦਰਾ 475। ਮੈਸੇਜ ਕਮੈਂਟ ਆਈ ਜਾਂਦੇ ਸੀ ਲੋਕਾਂ ਦੇ ਤੇ ਇੰਸਟਾਗ੍ਰਾਮ ਤੇ ਵੀ ਆਈ ਜਾਂਦੇ ਸੀ ਵੀ ਸਸਤਾ ਟਰੈਕਟਰ ਚਾਹੀਦਾ ਤੇ ਹਾਲਤ ਵਧੀਆ ਹੋਵੇ। ਤੇ ਹਾਲਤ ਇਹਦੀ ਜਮਾ ਇੱਕ ਨੰਬਰ ਹੈ, ਧੋਤਾ ਧੂਤਾ ਨਹੀਂ ਹੈਗਾ, ਤੁਹਾਡੇ ਸਾਹਮਣੇ ਹੀ ਆ ਕਹਾਣੀ। ਤੇ ਵਪਾਰੀ ਵਾਲਾ ਕੰਮ ਨਹੀਂ ਹੈਗਾ। ਤੇ ਸਮਾਨ ਸਮੂਨ ਉੱਤੇ ਹੀ ਪਿਆ ਪਲਾਸ ਕੱਪੇ ਜੇ, ਘਰੇਲੂ ਟਰੈਕਟਰ ਹੈ, ਘਰੇ ਖੜੇ ਆ ਆਪਾਂ, ਖੜੇ ਆ ਬੁਢਲਾਡੇ ਏਰੀਏ 'ਚ। ਪਹਿਲਾਂ ਗੱਲ ਸ਼ੁਰੂ ਕਰਦੇ ਆ ਭਰਾਵੋ ਟਾਇਰਾਂ ਤੋਂ। ਟਾਇਰ ਬਿਲਕੁਲ ਨਵੇਂ ਨੇ ਇਹਦੇ, ਮੂਹਰਲੇ ਟਾਇਰ ਵੀ ਬਿਲਕੁਲ ਓਕੇ ਨੇ, ਨਵੇਂ ਨੇ, 95 ਪੈਸੇ ਕਹਿ ਸਕਦੇ ਆ, ਉਹ 100 ਦਾ 100 ਆ। ਤੇ ਲੀਕ ਲੂਕ ਕਿਤੋਂ ਨਹੀਂ ਹੈਗਾ ਭੋਰਾ ਵੀ, ਸਾਰਾ ਟਰੈਕਟਰ ਸੁੱਕਾ, ਇੰਜਨ ਗੇਅਰ ਦੀ ਬਾਈਆਂ ਦੀ ਪੂਰੀ ਫੁੱਲ ਗਾਰੰਟੀ ਆ। ਤੇ ਆ ਨਵੇਂ ਲੱਗੇ ਹੋਏ ਨੇ, ਸ਼ੀਟ ਵੀ ਨਵੀਂ ਲੱਗੀ ਹੋਈ ਆ। ਤੇ ਕਿਤੋਂ ਵੀ ਟਰੈਕਟਰ ਕੋਈ ਵੀ ਪ੍ਰੋਬਲਮ ਨਹੀਂ ਹੈਗੀ ਸਾਰੇ 'ਚ। ਆਪਾਂ ਕਹਿੰਦੇ ਪਿੱਛੋਂ ਆ ਡਰਾਬਲ ਤੋਂ ਲੈ ਕੇ ਮੂਹਰਲੇ ਬੰਪਰ ਤੱਕ ਕੋਈ ਨੁਕਸ ਨਹੀਂ, ਲਾਈਟਾਂ ਲੂਟਾਂ ਸਾਰਾ ਕੁਝ ਨਵਾਂ ਲਵਾਇਆ ਹੋਇਆ। ਤੇ ਰੇਟ ਤੇ ਮਾਡਲ ਦੱਸਦੇ ਸਾਨੂੰ, ਮਾਡਲ ਹੈਗਾ 92 ਤੇ ਨੰਬਰ ਪੰਜਾਬ ਆ। ਖੇਤੀਬਾੜੀ ਵਾਸਤੇ ਲੋਕਲ ਥੋੜਾ ਬਹੁਤਾ ਕੰਮ ਲਿਆ ਹੋਇਆ, ਨਵਾਂ ਕਢਾਇਆ ਸੀ ਬਾਈਆਂ ਨੇ, ਪਹਿਲੇ ਓਨਰ ਆ ਜਿਹੜਾ ਨੇ ਲੈਤਾ ਸੀ ਉਹਨਾਂ ਦੇ ਨਵਾਂ, ਰੇਡੀਏਟਰ ਵੀ ਨਵਾਂ ਲੱਗਿਆ ਹੋਇਆ। ਆ ਤੁਹਾਡੇ ਸਾਹਮਣੇ ਨੀਰੇ ਵਾਲ 'ਚ ਖੜਾ ਬਈ, ਵਰਤੋਂ 'ਚ ਹੈ ਨਹੀਂਗਾ, ਬਾਈ ਬਾਹਰ ਭਾਗੇ ਤੇ ਬਾਹਾਂ ਠੇਕੇ ਠੂਕੇ ਤੇ ਦੇਣ ਲੱਗ ਗਏ। ਤੇ ਸੈਲਫ ਲੱਗੀ ਹੋਈ ਹੈ ਕਿਸੇ ਨਵੇਂ ਮਾਡਲ ਦੀ, ਪੂਰੀ ਨਵੀਂ ਰੀਜਨਲ। ਤੇ ਪੁਰਾਣੀਆਂ ਦੇ ਤਾਂ ਹੋਰ ਹਿਸਾਬ ਦੀਆਂ ਆਉਂਦੀਆਂ ਇਹਨਾਂ ਦੇ। ਤੇ ਸਾਰਾ ਟਰੈਕਟਰ ਪੂਰਾ ਸਾਫ਼ ਆ ਬਾਈ, ਪੂਰਾ ਫੁੱਲ ਸਾਫ਼ ਆਪਾਂ ਕਹਿੰਦੇ ਨਾ, ਫੁੱਲ ਤਸੱਲੀ ਆ। ਆਪਣੇ ਗਾਹਾਂ ਮਿੱਤਰ ਦੀ ਰਿਸ਼ਤੇਦਾਰੀ 'ਚ ਹੀ ਖੜਾ ਤੇ ਆਪਾਂ ਗਾਰੰਟੀ ਲੈ ਸਕਦੇ ਆ ਇਹਦੀ ਆਪ ਵੀ। ਤੇ ਰੇਟ ਇਹਦਾ 1.25 ਲੱਖ ਰੁਪਈਆ ਕੀਮਤ ਕਰਦੇ ਆ, ਬਾਕੀ ਬਾਈ ਕਹਿੰਦੇ ਮੌਕੇ ਤੇ। ਤੇ ਜੇ ਆਪਾਂ ਲਾਈਏ ਬਈ 40-45 ਹਜ਼ਾਰ ਦੇ ਤਾਂ ਟਾਇਰ ਹੀ ਨੇ, ਮੰਨ ਕੇ ਚੱਲੀਏ ਜੇ ਆਪਾਂ 40,000 ਦੇ ਤਾਂ ਹੋਣਗੇ ਹੀ। ਤੇ ਟਰੈਕਟਰ ਤੁਹਾਨੂੰ ਸਕ੍ਰੈਪ ਦੇ ਰੇਟ ਹੀ ਮਿਲਦਾ, ਕੰਮ ਸਾਰਾ ਕਰੂ, 475 ਹੈ, ਇੰਜਨ ਗੇਅਰ ਦੀ ਗਾਰੰਟੀ ਹੈ ਕਹਿੰਦਾ ਬਾਈ, ਚਾਹੇ ਲਿਖ ਕੇ ਲੈ ਲਿਓ, ਫਸਟ ਓਨਰ ਹੈ। ਤੇ ਕਿਸੇ ਤਰ੍ਹਾਂ ਦਾ ਕੋਈ ਨੁਕਸ ਨਹੀਂ ਕੁੱਲ ਮਿਲਾ ਕੇ ਜਮਾ ਵੀ। ਤੇ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਡਿਸਕ੍ਰਿਪਸ਼ਨ ਤੇ ਆ ਲਿਖਿਆ ਹੋਇਆ। ਤੇ ਕਰਕੇ ਗੱਲਬਾਤ ਬਾਈ ਨਾਲ ਰੇਟ ਸੌਦਾ ਕਰ ਲਿਓ। ਕਿਸੇ ਨੇ ਕੋਈ ਦਲਾਲੀ ਨਹੀਂ ਲੈਣੀ, ਕੁਛ ਹੋਰ ਨਹੀਂ, 1.25 ਲੱਖ ਮੰਗਦਾ ਤੇ ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜੂ। ਤੇ ਦੁਬਾਰੇ ਫੇਰ ਬਾਈ ਇੱਕ ਗੱਲ ਕਹਿਣੇ ਆ, ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਆਪਣੀ ਨੂੰ, ਤੇ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਉਣੇ ਆ। ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਵੀਰੇ। ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਧੰਨਵਾਦ।